Welcome to Khanna News Live. Khanna ਦੇ ਕਚਹਿਰੀਆਂ ਦੇ ਬਾਹਰ ਅੱਜ ਅਸੀਂ ਜਿਹੜਾ ਧਰਨਾ ਜਿਹੜਾ 15ਵੇਂ ਦਿਨ ਵਿੱਚ ਸ਼ਾਮਲ ਹੋ ਗਿਆ। ਇਸ ਸੰਬੰਧ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਪਹੁੰਚੇ ਨੇ, ਉਹਨਾਂ ਵੱਲੋਂ ਮਰੇਕੋਲਾ ਚੌਂਕ ਤੋਂ ਲੋਕਾਂ ਨੂੰ, ਖੰਨੇ ਦੇ ਲੋਕਾਂ ਨੂੰ ਜਗਾਉਣ ਵਾਸਤੇ ਮਰੇਕੋਲਾ ਚੌਂਕ ਤੋਂ ਲੈ ਕੇ ਕਚਹਿਰੀਆਂ ਤੱਕ ਇੱਕ ਮਾਰਚ ਵੀ ਕੀਤਾ ਗਿਆ ਵੀ ਖੰਨਾ ਜਿਹੜਾ ਜ਼ਿਲ੍ਹਾ ਹੈ ਉਹਦੇ ਬਣਾਉਣ ਦੇ ਨਾਲ ਕੀ ਕੀ ਫਾਇਦੇ ਹੋਣਗੇ ਤੇ ਜ਼ਿਲ੍ਹਾ ਬਣਾਉਣ ਦੀ ਕਿਉਂ ਲੋੜ ਆ। ਤੇ ਆਓ ਗੱਲ ਕਰਦੇ ਹਾਂ ਇਸ ਤੋਂ ਸਭ ਤੋਂ ਪਹਿਲਾਂ ਆਪਣੇ ਕੰਗ ਸਾਹਿਬ ਨਾਲ। ਤੇ ਕੰਗ ਸਾਹਿਬ, ਜਿਹੜਾ ਇਹ ਸ਼ੁਰੂ ਕੀਤਾ ਗਿਆ ਮਾਰਚ ਵੀ ਅੱਜ ਕੀਤਾ ਤੁਸੀਂ, ਮਾਰਚ ਦੇ ਵਿੱਚ ਸ਼ਾਮਲ ਹੋ, ਕੀ ਕਹਿਣਾ ਜੀ ਤੁਸੀਂ?
ਇਹਦੇ 'ਚ ਅੱਜ ਤੋਂ ਨਹੀਂ, ਇਹ ਪਹਿਲਾਂ ਤੋਂ ਪਿਛਲੇ ਕਾਫੀ ਸਮਾਂ ਤੋਂ ਜਿਹੜੇ ਵੀ ਲੀਡਰ ਹੁੰਦਾ ਉਹ ਇਹੀ ਵਾਅਦਾ ਕਰਦਾ। ਇੱਥੋਂ ਤੱਕ ਆ ਪਿੱਛੇ ਇਹਨਾਂ ਨੇ ਜਾਂ ਬਣੇ ਸੀ ਉਹ ਐਫੀਡੇਵਿਟ ਜੇ ਵੀ ਵੰਡੇ ਸੀ ਵੀ ਅਸੀਂ ਖੰਨੇ ਨੂੰ ਜ਼ਿਲ੍ਹਾ ਬਣਾਵਾਂਗੇ। ਲੋਕ ਵਿਸ਼ਵਾਸ ਕਰ ਲੈਂਦੇ ਨੇ, ਮੁੜ ਕੇ ਇਹ ਮੁੱਕਰ ਜਾਂਦੇ ਨੇ। ਉਹ 'ਚ ਇਹਨਾਂ ਨੂੰ ਯਾਦ ਕਰਾਉਣ ਲਈ ਤਾਂ ਅੱਜ ਸਾਨੂੰ ਇਹ ਕਰਨਾ ਪਿਆ ਤੇ ਕਰਦੇ ਰਹਾਂਗੇ। ਜਦ ਇਹ ਮਲੇਰਕੋਟਲਾ ਜ਼ਿਲ੍ਹਾ ਬਣ ਸਕਦਾ ਤਾਂ ਖੰਨਾ ਕਾਹਤੇ ਨਹੀਂ ਬਣ ਸਕਦਾ? ਇਹਦੇ 'ਚ ਜਿਹੜੀਆਂ ਕਚਹਿਰੀਆਂ ਨੇ ਦੂਜੀਆਂ, ਇੱਥੇ ਸਾਰੀਆਂ ਬਿਲਡਿੰਗਾਂ ਨੇ, ਇੱਕ ਪਾਸੇ ਇਕੱਲੇ ਜੱਜ ਚਲ ਜਾਣਗੇ, ਇੱਕ ਵਕੀਲ ਨੇ ਜੱਜ ਸਾਹਿਬ ਦੇ ਹੀ ਪੇਸ਼ ਹੋਣਾ ਹੁੰਦਾ, ਜਿਹੜਾ ਕੇਸ ਲੱਗਿਆ ਹੁੰਦਾ ਲੋਕ ਅਦਾਲਤ 'ਚ ਜਾਂ ਦੂਏ ਹੁੰਦਾ ਐਸਡੀਐਮ ਦੇ, ਉੱਥੇ ਵੀ ਪੇਸ਼ ਹੋਣਾ ਹੁੰਦਾ। ਵਕੀਲ ਦੇ ਕੀ ਕਰਿਆ ਕਰਨਗੇ ਲੋਕ ਵੀ, ਕਦੇ ਉੱਧਰ ਨੂੰ ਕਦੇ ਇੱਧਰ ਨੂੰ ਰਾਹਾਂ 'ਚ ਰਹਿਣਗੇ। ਜਿਹੜੇ ਟਾਈਪਿਸਟ ਨੇ ਐਫੀਡੇਵਿਟ ਵਾਲੇ, ਉਹ ਇੱਥੇ ਕੰਮ, ਕਚਹਿਰੀਆਂ ਇੱਕ ਜਗ੍ਹਾ ਨੇ, ਪੁਲਿਸ ਵਾਲੇ, ਐਸਐਸਪੀ ਦਫ਼ਤਰ, ਸਾਰੇ ਆ ਚੀਜ਼ਾਂ, ਬਿਜਲੀ ਦਾ ਸਾਰੇ ਇੱਕ ਜਗ੍ਹਾ ਨੇ। ਜਿਹੜੀ ਆ ਜਗ੍ਹਾ ਇੱਥੋਂ ਖਾਲੀ ਪਈ ਹੈ, ਜਿਵੇਂ ਲਵਪ੍ਰੀਤ ਨੇ ਦੱਸਿਆ ਸੀ, ਇਹਨੂੰ ਤਬਦੀਲ ਕਰ ਦਿਓ, ਇਦੋਂ ਵਧੀਆ ਪਾਰਕਿੰਗ, ਇਦੋਂ ਵਧੀਆ ਜਗ੍ਹਾ, ਇੰਨੇ ਵਕੀਲ, ਇੰਨੇ ਬੰਦਿਆਂ ਨੂੰ ਰੋਜ਼ਗਾਰ ਮਿਲਿਆ ਹੋਇਆ ਇੱਥੇ, ਕਮ ਸੇ ਕਮ 500 ਬੰਦੇ ਨੂੰ ਘੱਟ ਤੋਂ ਘੱਟ, ਮੈਂ ਕਿਹਾ ਅੱਵਲ ਤਾਂ 1000 ਤੋਂ ਉੱਤੇ ਆ, ਇੰਨਾ ਤਾਂ ਵਕੀਲ ਆ। ਜਿਹੜੇ ਟਾਈਪਿਸਟ ਨੇ, ਸਟਾਮਾਂ ਵਾਲੇ ਨੇ, 1000 ਬੰਦਾ ਕੰਮ ਲੱਗਿਆ, ਰੋਜ਼ ਦੀ ਔਸਤ 3500 ਤੋਂ 3700 ਬੰਦਾ ਆਉਂਦਾ, ਉਹ ਕਿੱਧਰ ਧੱਕੇ ਖਾਂਦੇ ਫਿਰਨਗੇ? ਉਹਨਾਂ ਦੀਆਂ ਜੇਬਾਂ 'ਚ ਡਾਕਾ ਪਊਗਾ। ਆਟੋ ਕਰਦੇ ਕਿੱਥੇ, ਇੱਥੋਂ ਬੱਸ ਅੱਡੇ ਉਤਰ ਕੇ ਬੰਦਾ ਤੁਰ ਕੇ 5 ਮਿੰਟ 'ਚ ਆ ਜਾਂਦਾ, ਉੱਥੇ ਪਹੁੰਚਿਆ ਕਰੂ ਅੱਧੇ ਘੰਟੇ 'ਚ। ਜਿਹੜੇ ਸਿਆਸਤਦਾਨ ਤੇ ਵਕੀਲਾਂ ਦੇ ਪ੍ਰਧਾਨ ਉਹ ਨਾਲ ਰਲ ਜਾਂਦੇ ਨੇ, ਆਪ ਦੇ ਫਲੈਟ, ਆਪ ਦੀਆਂ ਕੋਠੀਆਂ ਬਣਾ ਕੇ ਉਧਰ ਨੂੰ ਤੁਰ ਪੈਂਦੇ ਨੇ। ਜਿਹੜੀ ਪਬਲਿਕ ਆ ਉਹ ਧੱਕੇ ਖਾਣ ਲਈ ਮਜਬੂਰ ਹੋ ਜਾਂਦੀ ਆ। ਅੱਛਾ, ਡਰਦੇ ਕੋਈ ਇਹਨਾਂ ਦੇ ਬਰਖਲਾਫ ਬੋਲਦਾ ਹੈ ਨਹੀਂ। ਜਿਹੜੇ ਸਾਡਾ ਗਰੁੱਪ ਲਾ ਲਓ, ਤਿਰੰਗਾ ਵੀਰ ਰਪਾਲੋਂ, ਸੰਦੀਪ ਰਪਾਲੋਂ, ਕਾਲੀ ਵੀਰ, ਜਿੰਨੇ ਸਾਡੇ ਆੜੀ ਨੇ, ਨਿਰਧੜਕ ਯੋਧੇ ਨੇ ਕਥੂਰੀਆ, ਸਾਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਅੱਗੇ ਇਹਨਾਂ ਨੇ ਪਰਚੇ ਬਥੇਰੇ ਕਰਾਏ ਨੇ, ਹੋਰ ਕਰਾ ਲੈਣਗੇ, ਇਹਦੇ ਉੱਤੇ ਵੀ ਬੰਬ ਸੱਟਣਗੇ। ਇੰਨੇ ਕੁ ਹੁਣ ਆਹ ਸਰਕਾਰ 'ਚ ਇਹਨਾਂ ਨੇ ਬੰਦੇ ਨੇ ਫੜਿਆ ਗਿਆ, ਫੜ ਕੇ ਉਹਦਾ ਐਨਕਾਊਂਟਰ, ਫੜੇ ਹੋਏ ਦਾ ਵੀ ਐਨਕਾਊਂਟਰ ਹੁੰਦਾ ਦੇਖਿਆ ਕਿਤੇ? ਜਿਵੇਂ ਖਾੜਕੂਵਾਦ ਮੌਕੇ ਸੀ, ਦੁਬਾਰਾ ਖਾੜਕੂਵਾਦ ਲਿਆਉਣ ਵਾਲੀ ਸਥਿਤੀ ਬਣਾਈ ਹੋਈ ਆ। ਲੋਕਾਂ ਨੂੰ ਜਾਗਰੂਕ ਕਰਦੇ ਆ, ਚਾਹੇ ਛੋਟੀ ਇਲੈਕਸ਼ਨ ਆ ਐਮਸੀਆਂ ਦੀ, ਉੱਥੇ ਵੀ ਜਿਹੜੇ ਜਿਵੇਂ ਦਲ ਬਦਲੂ ਨੇ ਉਹਨਾਂ ਨੂੰ ਵੋਟਾਂ ਨਾ ਪਾਓ। ਜਿਹੜਾ ਇੱਕ ਬੰਦਾ ਕਿਸੇ ਪੱਲੋਂ ਵੀ ਖੜਾ, ਜਿਹੜੇ ਬੰਦੇ ਦੀ ਛਵੀ ਸਹੀ ਆ, ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਉਹਨੂੰ ਆਪਣਾ ਲੀਡਰ ਚੁਣ ਕੇ ਯਾਰ ਉਹਨੂੰ ਮੌਕਾ ਦਿਓ।
ਬਾਕੀ ਵੱਡੇ ਵੀਰ ਤਿਰੰਗਾ।
ਇਹ ਸੀ ਸਰਬਜੀਤ ਕੰਗ ਜੀ, ਇਹਨਾਂ ਨੇ ਬਹੁਤ ਵਧੀਆ ਗੱਲ ਕਰੀ। ਆਓ ਗੱਲ ਕਰਦੇ ਹਾਂ ਕਾਲੀ ਜੀ ਨੇ। ਕਾਲੀ ਜੀ, ਜਿਹੜਾ ਇਹ ਸੰਘਰਸ਼ ਜਿਹੜਾ ਆਰੰਭਿਆ ਗਿਆ ਜ਼ਿਲ੍ਹੇ ਨੂੰ ਬਣਾਉਣ ਤੇ ਕਚਹਿਰੀਆਂ ਬਾਰੇ, ਉਹਦੇ ਬਾਰੇ ਕੀ ਕਹਿਣਾ?
ਇਹ ਹੈ ਜੀ, ਸੰਘਰਸ਼ ਨੂੰ ਅੱਜ ਹੋਰ ਤਿੱਖਾ ਕਰਨ ਦੇ ਲਈ ਪਹਿਲਾਂ ਤਾਂ ਸਾਰੇ ਲੋਕਾਂ ਦਾ ਧੰਨਵਾਦ। ਇੱਕ 12 ਮੈਂਬਰੀ ਅਸੀਂ ਕਮੇਟੀ ਬਣਾਈ ਹੈ ਵੀ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇ, ਕਿਉਂਕਿ ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਸਾਰੇ ਐਫੀਡੇਵਿਟ ਦੇਈ ਜਾਂਦੇ ਨੇ, ਲਾਰੇ ਲੱਪੇ ਕਰੀ ਜਾਂਦੇ ਨੇ, ਸਿਰਫ ਵੋਟ ਬੈਂਕ ਤੱਕ ਸੀਮਤ ਹੈ। ਲੋਕਾਂ ਨੂੰ ਸਹੂਲਤ ਦੇਣ ਤੱਕ, ਲੋਕਾਂ ਦੀ ਸਮੱਸਿਆ ਤੱਕ ਕਿਸੇ ਨੂੰ ਮਤਲਬ ਨਹੀਂ। ਅਸੀਂ ਪਾਰਟੀਆਂ ਦੇ ਭਗਤ ਬਣ ਚੁੱਕੇ ਹਾਂ। ਸਾਨੂੰ ਪਾਰਟੀਆਂ ਦੀ ਭਗਤੀ ਛੱਡ ਕੇ ਲੋਕਾਂ ਨੂੰ ਆਪਣੀ ਲੜਾਈ ਖੁਦ ਲੜਨੀ ਚਾਹੀਦੀ ਹੈ। ਇੱਥੇ 70-75 ਸਾਲ ਤੋਂ ਕੋਈ ਵੀ ਪਾਰਟੀ ਚੰਗੀ ਨਹੀਂ ਰਹੀ, ਚਾਹੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਿਸੇ ਨੇ ਸਿੱਖ ਵੱਢ ਤੇ, ਕਿਸੇ ਨੇ ਮੁਸਲਮਾਨ ਵੱਢ ਤੇ, ਪਹਿਲਾਂ ਲੁਟੇਰਾ ਸਿਸਟਮ ਸਾਡੇ ਇੱਥੇ ਕਾਬਜ ਰਿਹਾ। ਇਸ ਲਈ ਸਾਨੂੰ ਚਾਹੀਦਾ ਵੀ ਜਿਵੇਂ ਸਰਬਜੀਤ ਨੇ ਕਿਹਾ ਵੀ ਸਾਨੂੰ ਪੜ੍ਹੇ ਲਿਖੇ ਵਧੀਆ ਲੋਕ ਅੱਗੇ ਲੈ ਕੇ ਆਉਣੇ ਚਾਹੀਦੇ ਨੇ। ਇਹਨੂੰ ਪੀੜ੍ਹੀ ਦਰ ਪੀੜ੍ਹੀ, ਕਿਹਦਾ ਦਾਦਾ ਐਮਐਲਏ, ਉਹਦਾ ਪਿਓ, ਉਹਦੇ ਗਾਹਾਂ ਪੁੱਤ ਨੂੰ, ਪੋਤੇ ਨੂੰ, ਇਹ ਤਾਂ ਫਿਰ ਰਾਜਾਸ਼ਾਹੀ ਹੋ ਗਈ ਨਾ, ਜਿਹੜੀ ਰਾਜਾਸ਼ਾਹੀ ਖਤਮ ਕੀਤੀ ਹੈ। ਆਮ ਲੋਕਾਂ ਨੂੰ ਤੁਸੀਂ, ਲੋਕਾਂ ਨੂੰ ਅਪੀਲ ਕਰਦਾ, ਜਿਹੜੇ ਆਮ ਘਰਾਂ ਦੇ ਬੱਚੇ ਨੇ ਜਾਂ ਮਿਹਨਤ ਕਰਦੇ ਨੇ, ਉਹਨਾਂ ਨੂੰ ਸੱਤਾ 'ਚ ਲੈ ਕੇ ਆਓ। ਤੇ ਇਹ ਜਿਹੜਾ ਸਾਡਾ ਧਰਨਾ, ਇਹਦੀ ਅਸਲੀ ਜਿਹੜੀ ਅਗਲੀ ਰੂਪਰੇਖਾ, ਇਹ ਮਾਰਚ ਦਾ ਅਸੀਂ ਕਰ ਲਿਆ। ਹੁਣ ਅਸੀਂ ਰਾਇ ਕਰਕੇ ਸਾਰੇ ਪਿੰਡਾਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਹਰ ਇੱਕ ਬੰਦੇ ਨੂੰ ਟੱਚ ਕੀਤਾ ਜਾਊਗਾ ਵੀ ਲਾਰੇਬਾਜ਼ ਲੀਡਰ ਭਜਾਓ, ਸਮਾਜ ਨੂੰ ਬਚਾਓ। ਇਹ ਨਾਅਰੇ ਕਈ ਤਰ੍ਹਾਂ ਦੇ ਦੇ ਕੇ ਅਸੀਂ ਅੱਗੇ ਕਾਰਵਾਈ ਕਰਾਂਗੇ।
ਇਹ ਸੀ ਕਾਲੀ ਜੀ। ਸਰਬਜੀਤ ਸਿੰਘ, ਬਾਬਾ ਸਰਬਜੀਤ ਸਿੰਘ ਜੀ ਨੇ ਵੀ ਜਿੱਦਾਂ ਦਾ ਸੰਘਰਸ਼ ਸ਼ੁਰੂ ਹੋਇਆ 15 ਦਿਨ ਤੋਂ, ਉਸੇ ਦਿਨ ਦੇ ਜਥੇਦਾਰ ਜੀ ਇਹ ਇਸ ਮੋਰਚੇ ਤੇ ਬੈਠੇ ਨੇ। ਕੀ ਕਹਿਣਾ ਜੀ ਤੁਹਾਡਾ?
ਹਾਂਜੀ, ਪਹਿਲਾਂ ਤਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਅੱਜ 5 ਤਰੀਕ ਤੋਂ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ, 13 ਦਿਨ ਹੋ ਗਏ, 15 ਦਿਨ। ਤੇ ਅਸੀਂ ਇਹਦੇ ਵਿੱਚ ਇੱਕ ਮੰਗ ਰੱਖੀ ਆ ਜ਼ਿਲ੍ਹਾ ਬਣਾਉਣ ਦੀ ਪੂਰਨ ਖੰਨੇ ਨੂੰ। ਦੂਸਰੀ ਮੰਗ ਆ ਸਾਡੀ ਵੀ ਜਿਹੜੀਆਂ ਕਚਹਿਰੀਆਂ ਲੈ ਕੇ ਜਾ ਰਹੇ ਨੇ, ਹੜ੍ਹ ਪ੍ਰਭਾਵ, ਜਿੱਥੇ ਹੜ੍ਹ ਆਉਂਦੇ ਨੇ ਉੱਥੇ ਲੈ ਕੇ ਜਾ ਰਹੇ ਨੇ, ਨਾ ਉੱਥੇ ਕੋਈ ਸਹੂਲਤ ਹੈ। ਅਸੀਂ ਕਹਿੰਦੇ ਵੀ ਜਾਂ ਤਾਂ ਕਚਹਿਰੀਆਂ ਇੱਥੇ ਹੀ ਰੱਖ ਲਓ ਜਿੱਥੇ ਹੈਗੀਆਂ ਨੇ, ਨਹੀਂ ਵੀ ਜੇ ਤੁਸੀਂ ਇੱਥੇ ਜ਼ਿਲ੍ਹਾ ਬਣਾਉਣਾ, ਜ਼ਿਲ੍ਹੇ ਬਣਾਉਣ ਖਾਤਰ ਤੁਹਾਨੂੰ ਵੱਡੀ ਚੀਜ਼ ਚਾਹੀਦੀ, ਵੱਡੀਆਂ ਕਚਹਿਰੀਆਂ ਚਾਹੀਦੀਆਂ ਨੇ। ਇਹਨਾਂ ਨੂੰ ਆਪਣੇ ਖੰਨੇ ਤੋਂ ਪਰੇ ਚਾਵੇ ਤੱਕ ਜਿੱਥੇ ਮਰਜ਼ੀ ਬਣਾ ਲੈਣਾ, ਕਿਉਂਕਿ ਲੋਕਾਂ ਨੂੰ ਸਹੂਲਤ ਵੀ ਹੈ। ਇੱਥੇ ਤਾਂ ਮੇਰੇ ਖਿਆਲ ਜਨਤਾ ਦੀ ਹਰ ਇੱਕ ਦਿਨ ਮੌਤ ਇੱਕ ਨਾ ਇੱਕ ਹੋਇਆ ਕਰੂਗੀ। ਬਾਕੀ ਵਕੀਲਾਂ ਦੀ ਵੀ ਉੱਥੇ ਮੌਤ ਹੋਇਆ ਕਰੂਗੀ, ਕਿਉਂਕਿ ਐਕਸੀਡੈਂਟ ਬਹੁਤ ਆਉਣੇ ਨੇ ਉੱਥੇ। ਜਦੋਂ ਉੱਥੇ ਲੋਕਾਂ ਨੇ ਗੱਡੀਆਂ ਰੋਡ ਤੇ ਖੜਾਉਣੀਆਂ ਨੇ, ਤਾਂ ਰੋਡ ਤੇ ਖੜਾਉਣ ਦੇ ਨਾਲ ਗੱਡੀਆਂ ਲੋਕ ਇਹਨਾਂ ਨੇ ਚਲਾਨ ਵੀ ਕੱਟਿਆ ਕਰਨੇ ਪੁਲਿਸ ਨੇ। ਅਸੀਂ ਤਾਂ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਸਰਕਾਰ ਨੂੰ ਜਗਾਉਂਦੇ ਆ ਵੀ ਜਾਗੋ ਤੇ ਜਾ ਕੇ ਜਿਹੜੀਆਂ ਕਚਹਿਰੀਆਂ ਨੇ ਇੱਥੇ ਹੀ ਰੱਖ ਲਓ, ਤੇ ਨਹੀਂ ਇੱਥੇ ਰੱਖਣੀਆਂ ਤਾਂ ਇੱਧਰ ਜਿੱਧਰ ਮਰਜ਼ੀ ਲੈ ਜਾਓ, ਆਪਣੇ ਖੰਨੇ ਤੋਂ ਪਰੇ ਚਾਵੇ ਕੰਨੀ ਨੂੰ, ਜਿਹੜੇ ਲੋਕਾਂ ਨੂੰ ਸਹੂਲਤ ਦਿਓ, ਨਾ ਕਿ ਲੋਕਾਂ ਨੂੰ ਮਰਨ ਵਾਲੀ ਜਗ੍ਹਾ ਤੇ ਲੈ ਕੇ ਜਾਓ। ਕੱਲ੍ਹ ਨੂੰ ਹੜ੍ਹ ਆ ਗਏ ਤਾਂ ਉੱਥੇ ਲੋਕ ਇਕੱਠੇ ਹੋਏ ਤਾਂ ਉੱਥੇ ਕੀ ਪਤਾ ਵੀ ਕੀ ਹੋ ਜਾਣਾ। ਇੰਨਾ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਆਪਣੇ ਜਥੇਦਾਰ ਜੀ।
ਤੁਸੀਂ ਫੈਜ਼ਗੜ੍ਹ ਤੋਂ ਆਏ ਹੋ ਤੇ ਕਿਸਾਨ ਨੇਤਾ ਹੋ, ਪਿਛਲੇ ਵਾਰ ਸਮੇਂ ਵੀ ਸੰਘਰਸ਼ ਦੇ ਵਿੱਚ ਪੂਰਾ ਹਿੱਸਾ ਲਿਆ ਤੇ ਜਿਹੜਾ ਸੰਘਰਸ਼ ਰਿਹਾ, ਤੁਸੀਂ ਕੀ ਕਹਿਣਾ ਜੀ ਇਹਦੇ ਬਾਰੇ?
ਅਸੀਂ ਤਾਂ ਜੀ ਇਹਦੇ ਵਾਸਤੇ ਇਹ ਤਾਂ ਸੰਘਰਸ਼ ਹੁਣ ਚੱਲਿਆ। ਮੈਂ ਤਾਂ 1984-85 ਦਾ ਸਟੂਡੈਂਟ ਹਾਂ ਮਾਤਾ ਗੁਜਰੀ ਕਾਲਜ ਦਾ। ਮੈਂ ਤਾਂ ਉਦੋਂ ਤੋਂ ਹੀ ਬੇਅੰਤ ਨੂੰ ਵੀ ਰਿਕੁਐਸਟ ਕੀਤੀ ਹੈ ਤੇ ਉਹਦੀ ਡੈਥ ਹੋ ਗਈ। ਸਾਡੇ ਰਜ਼ਾ ਨੇ ਮਹਾਰਾਜਾ ਪਟਿਆਲਾ, ਉਹਨੂੰ ਵੀ ਕੀਤੀ ਹੈ ਵੀ ਸਾਡੇ ਖੰਨੇ ਦੇ ਲੋਕਾਂ ਨੇ ਜਿਹੜਾ ਢਿੱਡ ਭਰਿਆ ਵੀ ਇਹ ਪਾਪ ਹੈ। ਏਸ਼ੀਆ ਦੀ ਮੰਡੀ ਹੈ, ਜਦੋਂ ਅੰਨ ਦਾ ਨਾਂ ਆਉਂਦਾ ਏਸ਼ੀਆ ਦੀ ਮੰਡੀ ਚੋਂ ਸਭ ਤੋਂ ਉੱਚਾ ਨਾਂ, ਸਭ ਤੋਂ ਉੱਚਾ ਨਾਂ ਸਾਡੇ ਖੰਨੇ ਦਾ ਆ ਜਾਂਦਾ। ਜਦੋਂ ਅਸੀਂ ਜ਼ਿਲ੍ਹੇ ਦੀ ਗੱਲ ਕਰਦੇ ਹਾਂ ਤਾਂ ਹਰੇਕ ਪਾਸਾ ਵੱਟ ਜਾਂਦਾ ਹੈ। ਕੀ ਗੱਲ, ਖੰਨੇ ਦੇ ਲੋਕ ਪਾਗਲ ਨੇ ਜਾਂ ਉਹ ਗਰੀਬ ਨੇ ਵੀ ਇਸ ਕਰਕੇ ਉਹਨਾਂ ਨੂੰ ਸਹੂਲਤਾਂ ਨਹੀਂ ਮਿਲਣੀਆਂ ਚਾਹੀਦੀਆਂ? ਅਸੀਂ ਤਾਂ ਚਾਹੁੰਦੇ ਸੀ ਅੱਜ ਤੋਂ 40 ਸਾਲ ਪਹਿਲਾਂ 84-85 ਦੇ ਸੰਘਰਸ਼ ਕਰਦਾ ਵੀ ਸਾਡਾ ਸ਼ਹਿਰ ਹੈ ਜਿਹੜਾ ਖੰਨਾ, ਜਿਹੜੇ ਜੇ ਹੁਣ ਮੰਨ ਲਓ ਮੈਂ ਗੱਡੀ ਲਈ ਆ, ਪੈਟਰੋਲ ਵਾਲੀ ਗੱਡੀ ਆ, ਡੀਜ਼ਲ ਵਾਲੀ ਆ, ਜੇ ਮੈਂ ਤੇਲ ਨਹੀਂ ਪਾਊਗਾ ਚੱਲੂਗਾ? ਜੇ ਅਸੀਂ ਢਿੱਡ ਭਰਦੇ ਹਾਂ ਤਾਂ ਇਹ ਤਾਂ ਨਹੀਂ ਸਾਡੀ ਜੁੱਤੀਆਂ ਮਾਰਨੀਆਂ ਨੇ। ਸਾਡੇ ਖੰਨੇ ਦੇ ਕਿਸਾਨ ਨੇ ਮਾੜੇ ਨੇ, ਇਹਨਾਂ ਨੂੰ ਕੋਈ ਸਹੂਲਤ ਨਹੀਂ ਦੇਣੀ। ਲੁਧਿਆਣੇ ਦਾ ਫੈਕਟਰੀ ਇੰਡਸਟਰੀਆਂ ਨੇ, ਉਹ ਜ਼ਿਲ੍ਹਾ ਬਣ ਗਿਆ, ਪ੍ਰਦੂਸ਼ਣ ਹੈ। ਉਹ ਫਤਿਹਗੜ੍ਹ ਜ਼ਿਲ੍ਹਾ ਸਭ ਤੋਂ ਕਿੰਨੀ ਦੂਰ ਚਲਾ ਗਿਆ। ਅਸੀਂ ਸਾਰੇ ਏਸ਼ੀਆ ਮਹਾਂਦੀਪ ਤੋਂ ਸਭ ਤੋਂ ਵੱਡਾ ਅੰਨ ਪੈਦਾ ਕਰਨ ਵਾਲੇ ਕਿਸਾਨ ਆ, ਆਹ ਮਜ਼ਦੂਰ ਨੇ, ਇਹਨਾਂ ਨੇ ਸਾਡੀ ਮਦਦ ਕੀਤੀ ਹੈ, ਰਮਦਾਸੀਆ ਲੋਕਾਂ ਨੇ ਜਾਂ ਮਜ਼੍ਹਬੀਆਂ ਨੇ, ਇਹਨਾਂ ਨੂੰ ਵੀ ਸਹੂਲਤ ਮਿਲਣੀ ਚਾਹੀਦੀ ਹੈ। ਕਈ ਵਾਰ ਮੇਰੇ ਕੋਲ ਕਿਰਾਇਆ ਨਹੀਂ ਹੁੰਦਾ, ਮੇਰੇ ਚੰਡੀਗੜ੍ਹ ਵੀ ਕੇਸ ਲੱਗੇ ਨੇ, ਲੁਧਿਆਣੇ ਵੀ।
ਜ਼ਿਲ੍ਹੇ ਬਾਰੇ ਗੱਲ ਕਰ ਰਹੇ ਹਾਂ।
ਜ਼ਿਲ੍ਹੇ ਬਾਰੇ ਹੀ ਗੱਲ ਕਰਦਾ ਨਾ ਵੀ ਸਾਨੂੰ ਜ਼ਿਲ੍ਹੇ ਦੀ ਜ਼ਰੂਰਤ ਹੈ। ਹਰ ਇੱਕ ਜ਼ਿਲ੍ਹੇ ਦੇ, ਹਰ ਇੱਕ ਜ਼ਿਲ੍ਹਾ, ਸਾਡਾ ਖੰਨਾ ਸ਼ਹਿਰ ਸ਼ਰਤਾਂ ਪੂਰੀਆਂ ਕਰਦਾ ਜ਼ਿਲ੍ਹਾ। ਮੈਂ ਤਾਂ ਹੁਣ ਵੀ ਉਹ ਪਰਸੋਂ ਮੈਨੂੰ ਇੱਕ ਵਕੀਲ ਮਿਲੇ ਸੀ, ਮੈਂ ਉਰੇ ਆਇਆ ਸੀ, ਉਹ ਕਹਿੰਦਾ ਜੀ ਜਿਹੜੇ ਜੱਜ ਨੇ ਵੀ ਉਹਨੇ ਕੰਪਨੀ ਵਾਲਿਆਂ ਨੂੰ ਕੁਝ ਦੇਤਾ, ਚੱਕ ਕੇ ਉਹਨੇ ਗੈਬ ਦੀ ਪੁਲੀ ਕੰਨੀ ਇਹ ਜ਼ਿਲ੍ਹੇ ਦਾ ਆਰਡਰ ਕਰਤਾ। ਮੈਂ ਕਿਹਾ ਵੀ ਰੈਵਨਿਊ ਕੇਸ ਪਾ ਦਿਓ, ਮੈਂ ਵੀ ਪਾਏ ਨੇ, ਮੈਨੂੰ ਵੀ ਡਿਸਮਿਸ ਕਰਾਇਆ ਮੇਰੇ ਸ਼ਰੀਕਾਂ ਨੇ ਵੀ ਰੈਵਨਿਊ ਕੇਸ ਪਾ ਦਿਓ ਵੀ ਸਾਨੂੰ ਇਹ ਫੈਸਲਾ ਮਨਜ਼ੂਰ ਨਹੀਂ ਬਾਈ ਜੀ, ਉੱਥੇ ਪ੍ਰਦੂਸ਼ਣ ਹੈ, ਗੈਬ ਦੀ ਪੁਲੀ ਦਾ ਪਾਣੀ 93 ਦਾ ਹਿਸਟਰੀ ਪੜ੍ਹੋ, 88 ਦਾ ਪੜ੍ਹੋ ਤੇ 80 ਦਾ ਪੜ੍ਹੋ, ਜੋ ਪਾਣੀ ਆਇਆ 7-7 ਫੁੱਟ ਚੜ੍ਹਦਾ ਸੀ। ਅਜੇ ਉਹ ਮਾਡਲ ਟਾਊਨ ਆ, ਉੱਥੇ ਦੇਖੋ। ਸਾਡਾ ਜ਼ਿਲ੍ਹਾ ਜਿਹੜਾ ਖੰਨਾ ਬਣਾਉਣਾ ਹੈ, ਇਹਦੇ ਨਾਲ ਤਹਿਸੀਲ ਇਹ ਵੀ ਠੀਕ ਹੈ, 5-4 ਮਿੰਟ ਦਾ ਰਸਤਾ ਖੰਨੇ ਸ਼ਹਿਰ ਤੋਂ, ਬੱਸ ਸਟੈਂਡ ਤੋਂ, ਤੇ ਭੱਟੀਆਂ ਵੀ ਜਗ੍ਹਾ ਪਈ ਹੈ। ਉਹ ਸਰਕਾਰ ਨੂੰ ਚਾਹੀਦਾ, ਅੱਜ ਦੇ ਮੰਤਰੀ ਨੂੰ, ਵੀ ਭਾਈ ਸਾਹਿਬ ਜਿੱਥੇ ਮਰਜ਼ੀ ਕਰ, ਪਰ ਇਹ ਜ਼ਿਲ੍ਹਾ ਵੀ ਬਣਾ ਤੇ ਸਾਡਾ ਕੋਰਟ ਵੀ ਵਧੀਆ ਕਰ।
ਇਹ ਸੀ ਫੈਜ਼ਗੜ੍ਹ ਤੋਂ ਆਪਣੇ ਕਿਸਾਨ ਆਗੂ ਰਣਧੀਰ ਸਿੰਘ ਜੀ। ਤੇ ਆਓ ਗੱਲ ਕਰਦੇ ਹਾਂ ਕਰਨੈਲ ਸਿੰਘ ਜੀ। ਇਹਨਾਂ ਨੇ ਪਿਛਲੀ ਵਾਰ ਵੀ 41 ਦਿਨ ਇਹ ਇਸ ਸੰਘਰਸ਼ ਦੇ ਲਈ ਬੈਠੇ ਰਹੇ ਨੇ। ਕਰਨੈਲ ਸਿੰਘ ਜੀ, ਕੀ ਕਹਿਣਾ ਜੀ ਅੱਜ ਦੇ ਸਮੇਂ?
ਅੱਜ ਅਸੀਂ ਜਿਹੜਾ ਹੈਗਾ ਖੰਨੇ ਨੂੰ ਜ਼ਿਲ੍ਹਾ ਬਣਾਉਣ ਤੇ ਜਿਹੜੀਆਂ ਹੜ੍ਹ ਪ੍ਰਭਾਵਿਤ ਏਰੀਏ 'ਚ ਕਚਹਿਰੀਆਂ ਜਾ ਰਹੀਆਂ ਨੇ, ਉਹਦੇ ਵਿਰੋਧ 'ਚ ਸੰਘਰਸ਼ ਚੱਲ ਰਿਹਾ। ਅਸੀਂ 2014 'ਚ ਵੀ ਪਹਿਲਾਂ 41 ਦਿਨ ਜਿਹੜਾ ਖੰਨੇ ਨੂੰ ਜ਼ਿਲ੍ਹਾ ਬਣਾਉਣ ਲਈ ਧਰਨਾ ਲਾਇਆ ਸੀਗਾ ਤੇ ਸਰਕਾਰ ਨੇ ਮੰਨਿਆ ਸੀ ਵੀ ਖੰਨੇ ਨੂੰ ਜ਼ਿਲ੍ਹਾ ਬਣਾਉਣਾ ਹੈ ਤੇ ਸਾਡੇ ਵਿਚਾਰ ਅਧੀਨ ਹੈ। ਸਮੇਂ-ਸਮੇਂ ਤੇ ਹਰ ਇੱਕ ਪੋਲੀਟੀਕਲ ਪਾਰਟੀ ਗੱਲ ਕਰਦੀ ਹੈ ਵੀ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਣਾ, ਪਰ ਜਦੋਂ ਉਹ ਸੱਤਾ 'ਚ ਆ ਜਾਂਦੇ ਨੇ ਤਾਂ ਉਹ ਭੁੱਲ ਜਾਂਦੇ ਆ। ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਲਾਕਾ ਨਿਵਾਸੀਆਂ ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹੜ੍ਹ ਪ੍ਰਭਾਵਿਤ ਏਰੀਏ ਦੇ ਅੰਦਰ ਜਿਹੜੀਆਂ ਕਚਹਿਰੀਆਂ ਉਹ ਨਹੀਂ ਬਣਨ ਦਿਆਂਗੇ ਅਤੇ ਖੰਨੇ ਨੂੰ ਪੂਰਨ ਜ਼ਿਲ੍ਹਾ ਬਣਾਉਣ ਲਈ ਉਦੋਂ ਤੱਕ ਸੰਘਰਸ਼ ਜਾਰੀ ਰੱਖਾਂਗੇ ਜਦੋਂ ਤੱਕ ਖੰਨੇ ਨੂੰ ਜ਼ਿਲ੍ਹਾ ਨਹੀਂ ਬਣਾ ਦਿੱਤਾ ਜਾਂਦਾ। ਜਿੱਥੇ ਕਚਹਿਰੀਆਂ ਬਣਾਈਆਂ ਜਾ ਰਹੀਆਂ ਨੇ, ਉੱਥੇ ਚੰਦ ਲੋਕਾਂ ਨੂੰ ਜਾਂ ਭੂ ਮਾਫੀਆ ਨੂੰ ਉਹਨਾਂ ਦਾ ਨਿੱਜੀ ਫਾਇਦਾ ਦੇਣ ਲਈ ਕਚਹਿਰੀਆਂ ਬਣਾਈਆਂ ਜਾ ਰਹੀਆਂ ਨੇ। ਉੱਥੇ ਟ੍ਰੈਫਿਕ ਸਮੱਸਿਆ ਹੈ, ਉੱਥੇ ਪੋਲਿਊਸ਼ਨ ਹੈ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆਊਗੀ। ਉੱਥੇ ਜਿਹੜੀ ਬਿਲਡਿੰਗ ਬਣ ਰਹੀ ਹੈ, ਉਹਦੇ 'ਚ ਸਿਰਫ ਵਕੀਲਾਂ ਲਈ 120 ਕੈਬਨ ਨੇ ਤੇ ਜਿਹੜੀ ਪਾਰਕਿੰਗ ਆ, ਉਹ ਵਕੀਲਾਂ ਤੇ ਜੱਜਾਂ ਤੇ ਉਹਨਾਂ ਦੇ EMPLOYEE ਲਈ ਬਣ ਰਹੀ ਹੈ। ਜਦ ਤੱਕ ਉਹਨਾਂ ਦਾ ਅਨੁਮਾਨ ਹੈ ਕਿ 3 ਸਾਲ 'ਚ ਕਚਹਿਰੀਆਂ ਬਣਨਗੀਆਂ। 3 ਸਾਲ ਤੱਕ ਜਿਹੜੇ ਸਾਡੇ ਵਕੀਲ ਨੇ, ਬਾਰ ਐਸੋਸੀਏਸ਼ਨ ਦੇ ਅੰਦਰ ਮੈਂਬਰਸ਼ਿਪ ਮੇਰੇ ਖਿਆਲ ਦੇ ਵਿੱਚ 1000 ਦੇ ਨੇੜੇ ਪਹੁੰਚ ਜਾਣੀ ਹੈ ਔਰ ਉਹ 1000 ਬੰਦੇ ਨੂੰ ਜਾਂ ਉਹ ਵਕੀਲ ਨੂੰ ਉਹਨਾਂ ਦੇ ਕੈਬਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਔਰ ਜਿਹੜਾ ਇਹ ਬਣਾਇਆ ਜਾ ਰਿਹਾ ਕੰਪਲੈਕਸ ਹੈ, ਉਹ ਜਨਤਾ ਨੂੰ ਇਨਸਾਫ ਦੇਣ ਲਈ ਬਣਾਇਆ ਜਾ ਰਿਹਾ, ਪਰ ਜਨਤਾ ਨੂੰ ਕੋਈ ਸੁਵਿਧਾ ਉੱਥੇ ਹੈ ਨਹੀਂ। ਉੱਥੇ ਟਾਈਪਿਸਟ ਕੋਈ ਨਹੀਂ, ਉੱਥੇ ਫੋਟੋ ਸਟੇਟ ਵਾਲਾ ਕੋਈ ਨਹੀਂ, ਉਹਨਾਂ ਦੀ ਪਾਰਕਿੰਗ ਲਈ ਕੋਈ ਪ੍ਰਬੰਧ ਨਹੀਂ ਹੈ। ਸੜਕ ਤੇ ਗੱਡੀਆਂ ਲੱਗਣਗੀਆਂ, ਪੁਲਿਸ ਵਾਲੇ ਟੋ ਕਰਕੇ ਲੈ ਜਾਇਆ ਕਰਨਗੇ। ਉਹ ਪਰੇਸ਼ਾਨੀ ਦੇ ਮਾਰੇ ਕਦੇ ਥਾਣੇ ਪਹੁੰਚਣਗੇ, ਕਦੇ ਕਚਹਿਰੀਆਂ ਭੱਜਣਗੇ ਤੇ ਉਹਨਾਂ ਦਾ ਇੱਕ ਤਾਂ ਸਮਾਂ, ਪੈਸਾ ਤੇ ਬਰਬਾਦੀ ਹੋਣੀ ਹੈ ਜਿੱਥੇ ਜਿੱਥੇ। ਉੱਥੇ ਅਸੀਂ ਜਿਹੜਾ ਇਹ ਮੌਤ ਦਾ ਸਮਾਨ ਹੈ, ਜਿਹੜਾ ਬੁੱਲੇਪੁਰ ਜਿਹੜੀਆਂ ਕਚਹਿਰੀਆਂ ਜਾ ਰਹੀਆਂ, ਉਹ ਮੌਤ ਦਾ ਸਮਾਨ ਲੈ ਕੇ ਜਾ ਰਹੇ ਆ। ਉੱਥੇ ਵਕੀਲ ਵੀ ਮਰਨਗੇ, ਉੱਥੇ ਆਮ ਲੋਕ ਵੀ ਮਰਨਗੇ ਤੇ ਰੋਜ਼ ਲਾਸ਼ਾਂ ਉੱਥੋਂ ਆਇਆ ਕਰਨਗੀਆਂ। ਅਸੀਂ ਪੁਰਜ਼ੋਰ ਪ੍ਰਸ਼ਾਸਨ, ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਅਤੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿਹੜਾ ਲੋਕ ਵਿਰੋਧੀ ਤੇ ਗਲਤ ਫੈਸਲਾ ਹੈ, ਤੇ ਉਹਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਖੰਨੇ ਨੂੰ ਜ਼ਿਲ੍ਹਾ ਬਣਾਇਆ ਜਾਵੇ। ਖੰਨੇ ਅੰਦਰ ਮਿੰਨੀ ਸੈਕਟਰੀਏਟ ਬਣਾ ਕੇ ਪੂਰੇ ਜਿਹੜੇ ਦਫ਼ਤਰ ਨੇ, ਜ਼ਿਲ੍ਹਾ ਦਫ਼ਤਰ ਸਾਰੇ ਇੱਕੋ ਛੱਤ ਥੱਲੇ ਬਣਾਏ ਜਾਣ। ਖੰਨਾ, ਸਮਰਾਲਾ ਤੇ ਪੈਲ ਦੀਆਂ ਜਿਹੜੀਆਂ ਕਚਹਿਰੀਆਂ ਨੇ, ਉਹ ਵੀ ਇੱਕ ਜਗ੍ਹਾ ਹੀ ਬਣਾਈਆਂ ਜਾਣ। ਇੰਨਾ ਕਹਿੰਦਾ ਹੋਇਆ ਧੰਨਵਾਦ ਕਰਦਾ।
ਲੋਕਾਂ ਦਾ ਉਹ ਅੱਜ ਤੱਕ ਸਾਨੂੰ ਜ਼ਿਲ੍ਹੇ ਦੀ ਸਭ ਤੋਂ ਵੱਡੀ ਘਾਟ ਪੂਰੀ ਮਹਿਸੂਸ ਹੋ ਰਹੀ ਹੈ। ਲੁਧਿਆਣਾ ਵੀ ਸਾਤੋਂ 40 ਕਿਲੋਮੀਟਰ ਪੈਂਦਾ, ਫਿਰ ਗਾਹਾਂ ਕੋਰਟ ਕਚਹਿਰੀਆਂ ਵੀ 2 ਕਿਲੋਮੀਟਰ ਪੈ ਜਾਂਦੀਆਂ ਨੇ। ਜੇ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਉਹ ਵੀ 28 ਕਿਲੋਮੀਟਰ ਪੈਂਦਾ। ਤੇ ਸਾਡਾ ਜਿਹੜਾ ਖੰਨਾ ਜ਼ਿਲ੍ਹਾ, ਇਹਦਾ ਕੀ ਦੋਸ਼ ਆ ਇੱਥੇ ਦੇ ਕਿਸਾਨਾਂ ਦਾ? ਇਹਨਾਂ ਦੀ ਕਿਉਂ ਨਹੀਂ ਸੁਣੀ ਜਾ ਰਹੀ ਜਾਂ ਸੰਗਤ ਦੀ ਕਿਉਂ ਨਹੀਂ ਸੁਣੀ ਜਾ ਸਕਦੀ?
ਜ਼ਿਲ੍ਹੇ ਨੂੰ ਜ਼ਿਲ੍ਹਾ ਬਣਾ ਕੇ ਭੱਜ ਗਿਆ ਤੇ ਖੰਨੇ ਹਜ਼ਾਰਾਂ ਵਾਰ ਉਹ ਰੋਟੀ ਖਾ ਕੇ ਗਿਆ। ਸਾਨੂੰ ਤਾਂ ਉਹਦਾ ਵੀ ਲੱਗਦਾ ਵੀ ਉਹ ਭਾਈ ਵਧੀਆ ਗੱਲ ਨਹੀਂ ਕਰਕੇ ਗਿਆ ਕਿ ਖੰਨੇ ਨੂੰ ਜ਼ਿਲ੍ਹੇ ਦਾ ਦਰਜਾ ਨਹੀਂ ਦਿੱਤਾ। ਬੇਅੰਤ ਬਾਬੇ ਨੇ ਫਤਿਹਗੜ੍ਹ ਜ਼ਿਲ੍ਹਾ ਬਣਾਇਆ ਸੀ, ਉਹਦੇ ਪੁੱਤਰ ਆਏ ਬਣਾਉਣ ਲੱਗਿਆ।
ਉਹ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਕਿਉਂ ਖਰਾਬ ਕੀਤਾ ਜਾ ਰਿਹਾ? ਕਿਉਂ ਨਹੀਂ ਜਿਹੜੀਆਂ ਕਚਹਿਰੀਆਂ